ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਆਪਾਂ ਬਾਸਮਤੀ ਦੇ ਰੇਟ ਸਾਂਝੇ ਕਰਾਂਗੇ ਜੀ ਪਾਤੜਾਂ ਮੰਡੀ ਦੇ। ਤੇ ਅੱਜ ਤਰੀਕ ਹੈਗੀ ਆ ਜੀ 13 ਅਕਤੂਬਰ 2025। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਪਹਿਲਾਂ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਚੁੱਕੇ ਹਾਂ ਕਿ ਪਾਤੜਾਂ ਦੇ ਵਿੱਚ ਜਿਹੜੀ ਵੀ ਬੋਲੀ ਹੁੰਦੀ ਹੈ, ਹੁਣ ਉਹ ਦੋ ਗਰੁੱਪਾਂ ਦੇ ਵਿੱਚ ਹੁੰਦੀ ਹੈ, ਮਾਲ ਜ਼ਿਆਦਾ ਆਉਣ ਕਰਕੇ। ਤੇ ਆਪਾਂ ਕਈ ਦਿਨਾਂ ਤੋਂ ਵੀਡੀਓ ਵੀ ਨਹੀਂ ਸੀ ਪਾਈ, ਕਿਉਂਕਿ ਵਿੱਚ ਮੀਂਹ ਆਉਣ ਲੱਗ ਗਏ ਸੀਗੇ, ਬਾਰਿਸ਼ਾਂ ਆਉਣ ਲੱਗ ਗਈਆਂ ਸੀ, ਇਸ ਕਰਕੇ ਬੋਲੀ ਕੈਂਸਲ ਹੋ ਜਾਂਦੀ ਸੀ। ਇਸ ਕਰਕੇ ਵਿੱਚ ਕਾਫੀ ਨਾਗੇ ਪੈ ਗਏ। ਤੇ ਹੁਣ ਆਪਾਂ ਅੱਜ ਤੁਹਾਡੇ ਨਾਲ ਵੀਡੀਓ ਦੇ ਵਿੱਚ ਸਾਂਝੇ ਕਰਾਂਗੇ ਜੀ ਰੇਟ ਪਾਤੜਾਂ ਮੰਡੀ ਦੇ। ਤੇ ਪਹਿਲਾਂ ਤੁਹਾਡੇ ਨਾਲ ਪਾਤੜਾਂ ਮੰਡੀ ਦੇ ਬਾਸਮਤੀ ਦੇ ਰੇਟ ਸਾਂਝੇ ਕਰਾਂਗੇ ਜੀ 1509 ਦੇ, ਤੇ ਉਦੋਂ ਬਾਅਦ 'ਚ ਦੂਜੀਆਂ ਵਰਾਇਟੀਆਂ ਦੇ ਵੀ ਸਾਂਝੇ ਕਰਾਂਗੇ। ਤੇ ਪਹਿਲਾਂ 1509 ਦੇ ਰੇਟ ਆਈ ਜੀ ਆਪਣੇ ਕੋਲ। ਇੱਕ ਢੇਰੀ ਵਿਕੀ ਜੀ 1509 ਦੀ 3210 ਨੂੰ, ਫਿਰ 3245 ਨੂੰ, ਫਿਰ 3280 ਨੂੰ, ਤੇ ਇੱਕ ਢੇਰੀ ਵਿਕੀ ਜੀ 3250 ਨੂੰ, ਫਿਰ ਅਗਲੀ ਢੇਰੀ 3235 ਨੂੰ ਵਿਕੀ। ਇਹ ਵੀ 1509 ਦੀਆਂ ਢੇਰੀਆਂ ਸੀ ਸਾਰੀਆਂ। ਤੇ ਫਿਰ 3265 ਨੂੰ, ਫਿਰ 3300 ਨੂੰ, ਤੇ ਫਿਰ 3100 ਨੂੰ, ਤੇ ਫਿਰ 2900 ਨੂੰ, ਤੇ ਫਿਰ 3225 ਰੁਪਈਆਂ ਨੂੰ, ਤੇ ਫਿਰ 3240 ਰੁਪਈਆਂ ਨੂੰ ਵਿਕੀ ਹੈ ਜੀ ਢੇਰੀ। ਇਹ ਸੀਗੀਆਂ 1509 ਦੀਆਂ ਢੇਰੀਆਂ। ਤੇ ਹੁਣ ਤੁਹਾਡੇ ਨਾਲ ਸਾਂਝੇ ਕਰਾਂਗੇ ਰੇਟ ਜੀ ਆਪਾਂ 1847 ਦੇ, ਤਾਂ ਜੋ ਤੁਹਾਨੂੰ ਜਾਣਕਾਰੀ ਮਿਲ ਸਕੇ। 1847 ਵਿਕੀ ਜੀ 2910 ਨੂੰ ਇੱਕ ਢੇਰੀ, ਫਿਰ 2905 ਨੂੰ, ਫਿਰ 2895 ਨੂੰ, ਫਿਰ 2995 ਨੂੰ ਤੇ 2950 ਨੂੰ ਇਦੋਂ ਅਗਲੀ ਢੇਰੀ ਵਿਕੀ ਫਿਰ 1847 ਦੀ, ਫਿਰ 2915 ਨੂੰ, ਤੇ ਫਿਰ 2820 ਨੂੰ, 2880 ਨੂੰ ਤੇ 3060 ਨੂੰ। ਇਹ ਸੀਗੇ 1847 ਦੇ ਰੇਟ। ਅੱਜ ਦੇ ਪਾਤੜਾਂ ਮੰਡੀ ਦੇ ਰੇਟ ਨਹੀਂ ਇਹ ਸਿਰਫ, ਤੇ ਕਿਉਂਕਿ ਆਪਾਂ ਨੂੰ ਪਾਤੜਾਂ ਮੰਡੀ ਲੱਗਦੀ ਤੇ ਆਪਾਂ ਪਾਤੜਾਂ ਮੰਡੀ ਦੇ ਰੇਟ ਹੀ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮੁੱਛਲ। ਮੁੱਛਲ ਆਈ ਸੀਗੀ ਅੱਜ 1401, ਦੋ ਤਿੰਨ ਕੁ ਢੇਰੀਆਂ ਚਾਰ ਆਈਆਂ ਸੀ, ਉਹ ਵਿੱਚੋਂ ਦੋ ਤਿੰਨ ਢੇਰੀਆਂ ਦੇ ਰੇਟ ਆਪਾਂ ਤੁਹਾਨੂੰ ਦੱਸ ਦਿੰਦੇ ਜੋ ਆਪਣੇ ਕੋਲ ਆਏ ਨੇ। ਇੱਕ ਢੇਰੀ ਮੁੱਛਲ ਦੀ 3130 ਨੂੰ, ਤੇ ਇੱਕ 3300 ਨੂੰ, ਤੇ 3000 ਨੂੰ ਵਿਕੀ ਹੈ। ਇਹ ਤਿੰਨ ਕੁ ਢੇਰੀਆਂ ਦੇ ਰੇਟ ਆਏ ਸੀ ਆਪਣੇ ਕੋਲ ਮੁੱਛਲ ਦੇ, ਜਿਹੜੇ ਤੁਹਾਡੇ ਨਾਲ ਸਾਂਝੇ ਕਰਦੇ ਪਏ ਹਾਂ। ਤੇ ਹੁਣ ਤੁਹਾਡੇ ਨਾਲ 17 18 ਦੇ ਰੇਟ ਸਾਂਝੇ ਕਰਾਂਗੇ ਜੀ ਪਾਤੜਾਂ ਮੰਡੀ ਦੇ ਅੱਜ ਦੇ 13 ਅਕਤੂਬਰ 2025 ਦੇ। ਤੇ 17 18 ਦੇ ਰੇਟ ਹੈਗੇ ਜੀ, ਇਹ ਤਿੰਨ ਢੇਰੀਆਂ ਆਈਆਂ ਆਪਣੇ ਕੋਲ, ਜਿਹੜੇ ਰੇਟ ਆਏ ਨੇ 3395 ਤੇ 3400 ਤੇ 3390। ਇਹ ਤਿੰਨ ਢੇਰੀਆਂ ਦੇ ਰੇਟ ਆਏ ਨੇ ਆਪਣੇ ਕੋਲ 17 18 ਦੇ ਅੱਜ ਦੇ ਪਾਤੜਾਂ ਮੰਡੀ ਦੇ। ਤੇ ਹੁਣ ਤੁਹਾਡੇ ਨਾਲ ਸਾਂਝੇ ਕਰਾਂਗੇ ਜੀ ਆਪਾਂ 1885 ਦੇ ਰੇਟ। 1885 ਦੇ ਇੱਕੋ ਢੇਰੀ ਦਾ ਰੇਟ ਆਇਆ ਆਪਣੇ ਕੋਲ 3200 ਰੁਪਈਆ ਇੱਕ ਢੇਰੀ ਦਾ ਰੇਟ ਲੱਗਾ ਜੀ। 1885 ਹੁੰਦੀ ਜਿਹੜੀ, 1885 ਕਹਿੰਦੇ ਨੇ ਜਿਹਨੂੰ ਆਪਾਂ। ਤੇ ਇਹ 150 ਥੈਲਾ ਆਇਆ ਜੀ ਇੱਕੋ ਢੇਰੀ 'ਚ।
150 ਬੈਗ ਕਹਿ ਲਓ ਜਾਂ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ 1509 ਦਾ ਲੋ ਰੇਟ ਕੀ ਸੀ ਅਤੇ ਹਾਈ ਰੇਟ ਕੀ ਸੀ। ਲੋ ਰੇਟ ਹੈਗਾ ਸੀਗਾ 1509 ਦਾ 2900 ਰੁਪਈਆ ਅਤੇ ਹਾਈ ਰੇਟ ਹੈਗਾ ਸੀਗਾ 3280 ਰੁਪਈਏ। ਅਤੇ 1847 ਦਾ ਲੋ ਰੇਟ ਹੈਗਾ ਸੀਗਾ ਆਪਣਾ 2700 ਰੁਪਈਆ ਅਤੇ ਹਾਈ ਰੇਟ ਹੈਗਾ ਸੀਗਾ 3060 ਰੁਪਈਏ। ਅਤੇ ਉਦੋਂ ਬਾਅਦ 'ਚ ਤੁਹਾਡੇ ਨਾਲ ਸਾਂਝੇ ਕਰਦੇ ਆਪਾਂ 17 18 ਦੇ ਰੇਟ। 17 18 ਦਾ ਲੋ ਰੇਟ ਹੈਗਾ ਸੀ 3200 ਰੁਪਈਆ ਅਤੇ ਹਾਈ ਰੇਟ ਹੈਗਾ ਸੀਗਾ 3400 ਰੁਪਈਆ। ਅਤੇ ਹੁਣ ਤੁਹਾਡੇ ਨਾਲ ਮੁੱਛਲ ਦਾ ਰੇਟ ਸਾਂਝਾ ਕਰਾਂਗੇ। ਲੋ ਰੇਟ ਹੈਗਾ ਸੀ 3000 ਰੁਪਈਆ ਅਤੇ ਹਾਈ ਰੇਟ ਹੈਗਾ ਸੀਗਾ 3300 ਰੁਪਈਆ। ਅਤੇ ਹੁਣ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਆਪਾਂ SUPER 52, ਇਹ ਵੀ ਵਿੱਚ ਆਉਂਦੀ ਹੈ ਜੀ, 2600 ਤੋਂ ਲੈ ਕੇ 2860 ਰੁਪਈਆ ਤੱਕ ਵਿਕੀ ਹੈ। 28,000 ਤੋਂ ਲੈ ਕੇ 30,000 ਬੋਰੀ ਜਾਂ ਬੈਗ ਟੋਟਲ ਅਰਾਈਵਲ ਹੋਈ ਪਾਤੜਾਂ ਮੰਡੀ ਦੇ ਵਿੱਚ ਅੱਜ 13 ਅਕਤੂਬਰ 2025 ਨੂੰ। ਅਤੇ ਜਿਹੜਾ ਟਰੇਡਿੰਗ ਮਾਲ ਹੁੰਦਾ ਉਹ ਲਾ ਲਓ ਵੀ ਤੁਸੀਂ 2600 ਤੋਂ ਲੈ ਕੇ 2760 ਰੁਪਈਆ ਤੱਕ ਵਿਕਿਆ ਜੀ ਪਾਤੜਾਂ ਮੰਡੀ ਦੇ ਵਿੱਚ, ਜਿਹੜਾ ਵਪਾਰੀਆਂ ਦਾ ਮਾਲ ਹੁੰਦਾ। ਇਹ ਸੀ ਅੱਜ ਦੇ ਰੇਟ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਕੱਲ੍ਹ ਨੂੰ ਫਿਰ ਵੀਡੀਓ ਬਣਾ ਕੇ ਪਾਵਾਂਗੇ। ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ।